ਅੱਜ ਸਵੇਰੇ ਹੀ ਦੋਰਾਹਾ ਵਿਖੇ ਫੂਡ ਸੇਫਟੀ ਟੀਮ ਨੇ ਹਲਵਾਈਆਂ ਅਤੇ ਦੁੱਧ ਦੀ ਡੇਅਰੀ ਤੇ ਛਾਪਾਮਾਰੀ ਕਰ ਸੈਂਪਲ ਭਰੇ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਫੂਡ ਸੇਫਟੀ ਅਫਸਰ ਯੋਗੇਸ਼ ਗੋਇਲ ਨੇ ਦੱਸਿਆ ਕਿ ਦੋਰਾਹਾ ਵਿਖੇ ਅੱਜ ਦੋ ਦੁੱਧ ਦੀਆਂ ਡੇਅਰੀਆਂ ਤੇ ਛਾਪਾਮਾਰੀ ਕਰ ਦਹੀਂ ਅਤੇ ਪਨੀਰ ਦੇ ਸੈਂਪਲ ਭਰੇ ਗਏ ਹਨ। ਉੱਥੇ ਹੀ ਸ਼ਹਿਰ ਦੇ ਦੋ ਮਸ਼ਹੂਰ ਹਲਵਾਈਆਂ ਦੀ ਦੁਕਾਨ ਤੇ ਖੋਏ ਅਤੇ ਕਾਜੂ ਕਤਲੀ ਬਰਫੀ ਦੇ ਸੈਂਪਲ ਭਰੇ ਗਏ। ਉਹਨਾਂ ਨੇ ਦੱਸਿਆ ਕਿ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਛਾਪਾਮਾਰੀ ਕੀਤੀ ਗਈ ਹੈ ਤਾਂ ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ। ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਯੋਗੇਸ਼ ਗੋਇਲ ਹੈ, ਫੂਡ ਸੇਫਟੀ ਅਫੀਸਰ।
ਸਰ, ਅੱਜ ਅਚਨਚੇਤ ਦੋਰਾਹੇ ਸਵੇਰੇ ਤੜਕਸਾਰ ਪਹੁੰਚੇ, ਕੀ ਮਾਮਲਾ?
ਅੱਜ ਇਹ ਫੈਸਟੀਵਲ ਸੀਜ਼ਨ ਕਾਰਨ ਆਪਣੀ ਜਿਹੜੀ ਹੈਗੀ ਹੈ ਰੂਟੀਨ ਦੀ ਸੈਂਪਲਿੰਗ ਹੋ ਰਹੀ ਹੈਗੀ ਹੈ। ਆਪਾਂ ਇੱਕ ਖੋਏ ਦਾ ਸੈਂਪਲ ਲਿੱਤਾ ਹੈਗਾ, ਇੱਕ ਪਨੀਰ ਦਾ, ਇੱਕ ਦਹੀਂ ਦਾ ਤੇ ਇੱਥੇ ਜਿਹੜਾ ਆਪਾਂ ਕਾਜੂ ਕਤਲੀ ਵਿਦ ਸਿਲਵਰ ਲੀਫ ਹੈ।
ਸਰ, ਕਿੰਨੇ ਆਊਟਲੈਟਾਂ ਤੇ ਕੁੱਲ ਹਲੇ ਤੱਕ ਛਾਪਾਮਾਰੀ ਕੀਤੀ ਗਈ?
ਇਹ ਚੌਥਾ ਆਊਟਲੈਟ, ਆਪਾਂ ਪਹਿਲਾਂ ਤਿੰਨ ਆਊਟਲੈਟ ਤੇ ਆਪਾਂ ਕਾਰਵਾਈ ਕਰ ਚੁੱਕੇ ਹੈਗੇ।
ਸਰ, ਕਿਹੜੇ ਕਿਹੜੇ ਦੁਕਾਨਦਾਰ ਦੇ ਪਹਿਲਾਂ ਸੈਂਪਲ ਭਰੇ ਗਏ ਨੇ ਜੀ?
ਇੱਕ ਹਲਵਾਈ ਦੇ, ਦੋ ਡੈਰੀਆਂ ਤੇ ਆਪਣਾ ਚੌਥਾ ਹਲਵਾਈ ਹੈ ਜੀ।
ਤੇ ਸਰ, ਹਲੇ ਰੂਟੀਨ 'ਚ ਚੈਕਿੰਗ ਕਿੰਨੀ ਦੇਰ ਚੱਲੇਗੀ ਜੀ?
ਇਹ ਡਰਾਈਵ ਕੰਟੀਨਿਊਸਲੀ ਚੱਲਦੀ ਰਹੇਗੀ।
ਸਰ, ਜਿਸ ਤਰ੍ਹਾਂ ਕਿ ਫੈਸਟੀਵਲ ਸੀਜ਼ਨ ਤੇ ਮਹਿਕਮੇ ਵੱਲੋਂ ਜਾਂਚ ਕੀਤੀ ਜਾਂਦੀ ਹੈ, ਇਸ ਤੋਂ ਪਹਿਲਾਂ ਨਹੀਂ ਕੀਤੀ ਜਾਂਦੀ, ਕੀ ਕਾਰਨ ਲੱਗਦੇ ਨੇ?
ਰੈਗੂਲਰ ਜਿਹੜੀ ਹੈਗੀ ਹੈ ਸੈਂਪਲਿੰਗ ਹੁੰਦੀ ਰਹਿੰਦੀ ਹੈਗੀ ਹੈ। ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਜਿਹੜੀ ਹੈ ਫੂਡ ਸੇਫਟੀ ਵੈਨ ਹੈਗੀ ਹੈ, ਉਹ ਵੀ ਰੈਗੂਲਰ ਚੈੱਕ ਕਰਦੀ ਹੈਗੀ। ਇਸ ਤੋਂ ਪਹਿਲਾਂ ਜਿਹੜੇ ਹੈਗੇ ਸਪਾਈਸੀ ਕੰਡੀਮੈਂਟਸ ਦੀ ਹੈਗੀ ਉਹ ਡਰਾਈਵ ਹੋਈ ਹੈਗੀ ਹੈ, ਫਰੂਟਸ ਐਂਡ ਵੈਜੀਟੇਬਲ the drive ਹੋਈ ਹੈਗੀ ਹੈ। ਕੰਟੀਨਿਊਸਲੀ ਡਰਾਈਵ ਜਿਹੜੀ ਹੈ ਚੱਲਦੀ ਰਹਿੰਦੀ ਹੈਗੀ ਨੇ।
ਅੱਜ ਸਵੇਰੇ ਹੀ ਦੋਰਾਹਾ ਵਿਖੇ ਫੂਡ ਸੇਫਟੀ ਟੀਮ ਨੇ ਹਲਵਾਈਆਂ ਅਤੇ ਦੁੱਧ ਦੀ ਡੇਅਰੀ ਤੇ ਛਾਪਾਮਾਰੀ ਕਰ ਸੈਂਪਲ ਭਰੇ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਫੂਡ ਸੇਫਟੀ ਅਫਸਰ ਯੋਗੇਸ਼ ਗੋਇਲ ਨੇ ਦੱਸਿਆ ਕਿ ਦੋਰਾਹਾ ਵਿਖੇ ਅੱਜ ਦੋ ਦੁੱਧ ਦੀਆਂ ਡੇਅਰੀਆਂ ਤੇ ਛਾਪਾਮਾਰੀ ਕਰ ਦਹੀਂ ਅਤੇ ਪਨੀਰ ਦੇ ਸੈਂਪਲ ਭਰੇ ਗਏ ਹਨ। ਉੱਥੇ ਹੀ ਸ਼ਹਿਰ ਦੇ ਦੋ ਮਸ਼ਹੂਰ ਹਲਵਾਈਆਂ ਦੀ ਦੁਕਾਨ ਤੇ ਖੋਏ ਅਤੇ ਕਾਜੂ ਕਤਲੀ ਬਰਫੀ ਦੇ ਸੈਂਪਲ ਭਰੇ ਗਏ। ਉਹਨਾਂ ਨੇ ਦੱਸਿਆ ਕਿ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਛਾਪਾਮਾਰੀ ਕੀਤੀ ਗਈ ਹੈ ਤਾਂ ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ। ਸਰ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਯੋਗੇਸ਼ ਗੋਇਲ ਹੈ, ਫੂਡ ਸੇਫਟੀ ਅਫੀਸਰ।
ਸਰ, ਅੱਜ ਅਚਨਚੇਤ ਦੋਰਾਹੇ ਸਵੇਰੇ ਤੜਕਸਾਰ ਪਹੁੰਚੇ, ਕੀ ਮਾਮਲਾ?
ਅੱਜ ਇਹ ਫੈਸਟੀਵਲ ਸੀਜ਼ਨ ਕਾਰਨ ਆਪਣੀ ਜਿਹੜੀ ਹੈਗੀ ਹੈ ਰੂਟੀਨ ਦੀ ਸੈਂਪਲਿੰਗ ਹੋ ਰਹੀ ਹੈਗੀ ਹੈ। ਆਪਾਂ ਇੱਕ ਖੋਏ ਦਾ ਸੈਂਪਲ ਲਿੱਤਾ ਹੈਗਾ, ਇੱਕ ਪਨੀਰ ਦਾ, ਇੱਕ ਦਹੀਂ ਦਾ ਤੇ ਇੱਥੇ ਜਿਹੜਾ ਆਪਾਂ ਕਾਜੂ ਕਤਲੀ ਵਿਦ ਸਿਲਵਰ ਲੀਫ ਹੈ।
ਸਰ, ਕਿੰਨੇ ਆਊਟਲੈਟਾਂ ਤੇ ਕੁੱਲ ਹਲੇ ਤੱਕ ਛਾਪਾਮਾਰੀ ਕੀਤੀ ਗਈ?
ਇਹ ਚੌਥਾ ਆਊਟਲੈਟ, ਆਪਾਂ ਪਹਿਲਾਂ ਤਿੰਨ ਆਊਟਲੈਟ ਤੇ ਆਪਾਂ ਕਾਰਵਾਈ ਕਰ ਚੁੱਕੇ ਹੈਗੇ।
ਸਰ, ਕਿਹੜੇ ਕਿਹੜੇ ਦੁਕਾਨਦਾਰ ਦੇ ਪਹਿਲਾਂ ਸੈਂਪਲ ਭਰੇ ਗਏ ਨੇ ਜੀ?
ਇੱਕ ਹਲਵਾਈ ਦੇ, ਦੋ ਡੈਰੀਆਂ ਤੇ ਆਪਣਾ ਚੌਥਾ ਹਲਵਾਈ ਹੈ ਜੀ।
ਤੇ ਸਰ, ਹਲੇ ਰੂਟੀਨ 'ਚ ਚੈਕਿੰਗ ਕਿੰਨੀ ਦੇਰ ਚੱਲੇਗੀ ਜੀ?
ਇਹ ਡਰਾਈਵ ਕੰਟੀਨਿਊਸਲੀ ਚੱਲਦੀ ਰਹੇਗੀ।
ਸਰ, ਜਿਸ ਤਰ੍ਹਾਂ ਕਿ ਫੈਸਟੀਵਲ ਸੀਜ਼ਨ ਤੇ ਮਹਿਕਮੇ ਵੱਲੋਂ ਜਾਂਚ ਕੀਤੀ ਜਾਂਦੀ ਹੈ, ਇਸ ਤੋਂ ਪਹਿਲਾਂ ਨਹੀਂ ਕੀਤੀ ਜਾਂਦੀ, ਕੀ ਕਾਰਨ ਲੱਗਦੇ ਨੇ?
ਰੈਗੂਲਰ ਜਿਹੜੀ ਹੈਗੀ ਹੈ ਸੈਂਪਲਿੰਗ ਹੁੰਦੀ ਰਹਿੰਦੀ ਹੈਗੀ ਹੈ। ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਜਿਹੜੀ ਹੈ ਫੂਡ ਸੇਫਟੀ ਵੈਨ ਹੈਗੀ ਹੈ, ਉਹ ਵੀ ਰੈਗੂਲਰ ਚੈੱਕ ਕਰਦੀ ਹੈਗੀ। ਇਸ ਤੋਂ ਪਹਿਲਾਂ ਜਿਹੜੇ ਹੈਗੇ ਸਪਾਈਸੀ ਕੰਡੀਮੈਂਟਸ ਦੀ ਹੈਗੀ ਉਹ ਡਰਾਈਵ ਹੋਈ ਹੈਗੀ ਹੈ, ਫਰੂਟਸ ਐਂਡ ਵੈਜੀਟੇਬਲ the drive ਹੋਈ ਹੈਗੀ ਹੈ। ਕੰਟੀਨਿਊਸਲੀ ਡਰਾਈਵ ਜਿਹੜੀ ਹੈ ਚੱਲਦੀ ਰਹਿੰਦੀ ਹੈਗੀ ਨੇ।